ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਤੇਜ ਰੰਧਾਵਾ ਅੱਜ ਅ, ਜਿੱਥੇ ਪਾਪਾਕੁਰਾ ਦੇ ਵਿੱਚ ਮੈਸੀ ਪਾਰਕ ਆਇਆ ਹੋਇਆ। ਨਾਦ ਜਿਹੜਾ ਟੀਮ ਆ, ਉਹਨਾਂ ਨੇ ਆਪਣੇ ਕੰਪੀਟੀਸ਼ਨ, ਗੁਰਮਤਿ ਸੰਗੀਤ ਕੰਪੀਟੀਸ਼ਨ ਅੱਜ ਜਿਹੜੇ ਅ, ਇੱਥੇ ਰਨ ਕੀਤੇ ਨੇ। ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਜਿਹੜੇ ਨੇ, ਉਹਨਾਂ ਨੇ ਇਸ ਦੇ ਵਿੱਚ ਭਾਗ ਲਿਆ। ਸੋ ਤੁਸੀਂ ਕਿਹੜੀ ਕੈਟਾਗਰੀ ਦੇ ਵਿੱਚ ਭਾਗ ਲਿਆ ਅੱਜ?
ਸੈਕਿੰਡ।
ਸੈਕੰਡ ਦੇ ਵਿੱਚ, ਆਲਰਾਈਟ, ਓਕੇ। ਤੇ ਕੋਈ ਕੁਝ ਵਿਨ ਕੀਤਾ ਤੁਸੀਂ? ਚਲੋ ਜੀ, ਆਓ ਜੀ, ਤੁਹਾਨੂੰ ਦਿਖਾਉਂਦੇ ਆ ਮੈਸੀ ਪਾਰਕ ਦੇ ਵਿੱਚ ਹੋਏ ਇਸ ਕੰਪੀਟੀਸ਼ਨ ਦਾ ਹਿੱਸਾ।
ਦੇ ਇਹਨਾਂ ਨੂੰ ਪਤਾ ਨਹੀਂ ਸੀ ਕਿ ਕੰਪੀਟੀਸ਼ਨ ਅੱਜ ਆ। ਇਹਨਾਂ ਦੇ ਹਿਸਾਬ ਨਾਲ ਕੰਪੀਟੀਸ਼ਨ ਕੱਲ੍ਹ ਸੀ ਤੇ ਤਕਰੀਬਨ ਮੈਂ ਅਹ, ਬਾਰਾਂ ਕੁ ਵਜੇ ਮੈਸੇਜ ਕੀਤਾ ਭਾਜੀ ਹੁਣਾਂ ਨੂੰ, ਮੈਂ ਕਿਹਾ ਵੀ ਤੁਸੀਂ ਪਹੁੰਚੇ ਨਹੀਂ, ਕਿਉਂਕਿ ਬੱਚਾ।